ਤਾਂ ਅੱਧੀ ਰਾਤ ਨੂੰ ਕਿਸਾਨਾਂ ਨੇ ਸੰਗਰੂਰ ਪਾਤੜਾਂ ਰੋਡ ਆ ਜਿਹੜਾ ਉਹ ਜਾਮ ਕਰ ਦਿੱਤਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਤੜਾਂ ਖੜੇ ਹਾਂ ਅਸੀਂ, ਤਾਂ ਪਾਤੜਾਂ ਸੰਗਰੂਰ ਰੋਡ ਹੈ ਜਿਹੜਾ ਉਹ ਜਾਮ ਹੋ ਚੁੱਕਿਆ। ਇੱਕ ਪਾਸੇ ਨੂੰ ਇਹ ਰੋਡ ਪਟਿਆਲੇ ਨੂੰ ਜਾਂਦਾ ਹੈ ਤੇ ਇੱਧਰਲੇ ਪਾਸੇ ਨੂੰ ਇਹ ਰੋਡ ਖਨੌਰੀ ਵਾਲੇ ਪਾਸੇ ਨੂੰ ਜਾਂਦਾ ਹੈ ਤੇ ਮੇਰੇ ਸਾਹਮਣੇ ਵਾਲੇ ਪਾਸੇ ਨੂੰ ਇਹ ਰੋਡ ਸੰਗਰੂਰ ਨੂੰ ਜਾਂਦਾ। ਤਾਂ ਇਹ ਰੋਡ ਚਾਰੋਂ ਪਾਸਿਓਂ ਜਾਮ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਇਹ ਰੋਡ ਬਿਲਕੁਲ ਜਾਮ ਕਰ ਦਿੱਤਾ ਗਿਆ। ਟਰੈਕਟਰ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ ਇੱਥੇ ਚਾਰੇ ਪਾਸੇ, ਤੁਸੀਂ ਦੇਖ ਸਕਦੇ ਹੋ। ਮੈਂ ਕਹੂੰਗਾ ਇੱਧਰ ਦਿਖਾ ਦਿਓ, ਤਾਂ ਚਾਰੋਂ ਪਾਸੇ ਇਸੇ ਤਰੀਕੇ ਦੇ ਨਾਲ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ। ਚਾਰੋਂ ਪਾਸਿਓਂ ਇਹ ਰੋਡ ਹੈ ਜਿਹੜਾ ਬਿਲਕੁਲ ਜਾਮ ਹੋ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਪਾਤੜਾਂ ਤੋਂ। ਤਾਂ ਬਾਈ ਜੀ, ਇਹ ਰੋਡ ਜਾਮ ਹੋਇਆ, ਤਾਂ ਜਾਮ ਕਰਨ ਦਾ ਕਾਰਨ ਕੀ ਹੈ?
ਬਈ ਜਿਹੜੀ ਉਹ ਪੋਪਲਾਈਨ ਮਸ਼ੀਨ ਹੁੰਦੀ ਆ ਨਾ, ਉਹ ਟਰੈਕਟਰ ਤੇ ਯਾਨੀ ਕਿ ਟਰਾਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਉਹ ਪੁਲਿਸ ਨੇ ਇੱਥੇ ਆ ਕੇ ਯਾਨੀ ਕਿ ਉਹ ਲੈ ਗਏ ਪੁਲਿਸ ਵਾਲੇ।
ਅੱਛਾ, ਤਾਂ ਉੱਥੇ ਮੋਰਚੇ ਤੇ ਲਈ ਆ ਰਹੇ ਸੀ?
ਬਈ ਉਹ ਹਾਂ, ਉੱਥੇ ਲੈ ਕੇ ਜਾ ਰਹੇ ਸੀਗੇ।
ਅੱਛਾ,
ਵੀ ਉੱਥੋਂ ਉਹ ਰੋਕਤੀ ਲਿਜਾਣ ਤੋਂ, ਤਾਂ ਫਿਰ ਇੱਥੇ ਉਹਨੂੰ ਵੀ ਵਾਪਸ ਲਿਆਉਣ ਲਈ ਧਰਨਾ ਲਾਇਆ ਜਾ ਰਿਹਾ ਹੈਗਾ।
ਅੱਛਾ ਅੱਛਾ ਅੱਛਾ, ਸਹੀ ਹੈ। ਤਾਂ ਮਸ਼ੀਨ ਹੈ ਜਿਹੜੀ ਉਹ ਕਿਸਾਨਾਂ ਦੀ ਲੈ ਗਈ ਪੁਲਿਸ ਕਹਿੰਦੇ, ਉਹਦੇ ਕਰਕੇ ਇਹ ਰੋਡ ਹੈ ਜਿਹੜਾ ਜਾਮ ਕੀਤਾ ਗਿਆ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਬੈਠੇ ਹੋਏ ਨੇ ਚਾਰੋਂ ਪਾਸੇ। ਮੈਂ ਕਹੂੰਗਾ ਵਤਨ ਇੱਧਰਲੇ ਪਾਸੇ ਦਿਖਾ ਦਿਓ, ਚਾਰੋਂ ਪਾਸੇ ਰੋਡ ਹੈ ਜਿਹੜਾ ਬਿਲਕੁਲ ਬਲੌਕ ਕਰ ਦਿੱਤਾ ਗਿਆ। ਇੱਧਰਲੇ ਪਾਸੇ ਨੂੰ ਜਿੱਧਰ ਤੁਸੀਂ ਦੇਖ ਸਕਦੇ ਹੋ ਪਟਿਆਲੇ ਨੂੰ ਰੋਡ ਜਾਂਦਾ ਹੈ ਤੇ ਇਹ ਵੀ ਜਾਮ ਹੈ ਇੱਧਰਲੇ ਪਾਸਿਓਂ। ਤਾਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਖਨੌਰੀ ਜਿਹੜਾ ਮੋਰਚਾ ਲੱਗਿਆ ਹੋਇਆ ਕਿਸਾਨਾਂ ਦਾ, ਉੱਥੋਂ ਇੱਥੇ ਪਹੁੰਚ ਚੁੱਕੇ ਨੇ, ਕਿਉਂਕਿ ਪੁਲਿਸ ਕਹਿੰਦੇ ਜਿਹੜੀ ਹਾਈਡਰਾ ਮਸ਼ੀਨ ਸੀਗੀ ਉਹ ਲੈ ਕੇ ਚਲੀ ਗਈ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਇਹ ਰੋਡ ਆ ਜਿਹੜਾ ਬਿਲਕੁਲ ਜਾਮ ਕਰ ਦਿੱਤਾ ਗਿਆ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਕਿਸਾਨ ਜਥੇਬੰਦੀ ਦੀ ਗੱਡੀ ਵੀ ਖੜੀ ਹੈ। ਤਾਂ ਬਲਦੇਵ ਸਿੰਘ ਸਿਰਸਾ ਨੇ ਜਿਹੜੇ ਉਹ ਵੀ ਇਸ ਮੌਕੇ ਤੇ ਪਹੁੰਚੇ ਨੇ ਇੱਥੇ, ਲੱਖਾ ਸਿਧਾਣਾ ਵੀ ਇੱਥੇ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਪਾਤੜਾਂ ਰੋਡ ਤੋਂ ਇਹ ਰੋਡ ਆ ਜਿਹੜਾ ਜਾਮ ਕਰ ਦਿੱਤਾ ਗਿਆ। ਬਲਦੇਵ ਸਿੰਘ ਸਿਰਸਾ ਇੱਥੇ ਪਹੁੰਚੇ ਨੇ। ਤਾਂ ਸਿਰਸਾ ਸਾਹਿਬ, ਇਹ ਰੋਡ ਆ ਜਿਹੜਾ ਜਾਮ ਕੀਤਾ ਗਿਆ, ਤਾਂ ਕਾਰਨ ਕੀ ਹੈ? ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਿਰਸਾ ਸਾਹਿਬ ਦੇ ਨਾਲ। ਤਾਂ ਰੋਡ ਜਾਮ ਕਰ ਦਿੱਤਾ ਗਿਆ, ਤਾਂ ਸਿਰਸਾ ਸਾਹਿਬ ਇਹ ਰੋਡ ਜਾਮ ਕੀਤਾ ਗਿਆ, ਕਾਰਨ ਕੀ ਹੈ?
ਦੇਖੋ, ਪੰਜਾਬ ਸਰਕਾਰ ਵੀ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਹੀ ਆ। ਸਾਡੇ ਬੱਚੇ ਜਿਹੜੇ ਸੀ ਉਹ ਮਸ਼ੀਨ ਲੈ ਕੇ ਆ ਰਹੇ ਸੀ ਤੇ ਉਹ ਇੱਥੇ ਉਹਨਾਂ ਨੇ ਪੁਲਿਸ ਨੇ ਜਿਹੜੀ ਆ ਜ਼ਬਰਦਸਤੀ ਲੈ ਲਈ ਆ ਤੇ ਮੁੰਡਿਆਂ ਨੇ ਨਾਲ ਮਿਸਬਿਹੇਵ ਕੀਤਾ, ਜਿਸ ਕਰਕੇ ਇਹ ਸਾਰਾ ਮੁੰਡੇ ਨੌਜਵਾਨ ਨੇ, ਇਹਨਾਂ ਨੌਜਵਾਨਾਂ ਨੂੰ ਅਸੀਂ ਕੰਟਰੋਲ ਕਰ ਰਹੇ ਹਾਂ। ਤੇ ਹੁਣ ਸਰਕਾਰ ਜਾਂ ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖੇ।
ਸਹੀ ਹੈ। ਤਾਂ ਤਾਂ ਲੱਖੇ ਬਾਈ ਕੀ ਕਹਿਣਾ ਚਾਹੋਗੇ, ਇੱਥੇ ਜਿਹੜੇ ਹਾਈਡਰਾ ਮਸ਼ੀਨ ਜਿਹੜੀ ਲਿਆਂਦੀ ਜਾ ਰਹੀ ਸੀ, ਕਹਿੰਦੇ ਪੁਲਿਸ ਲੈ ਗਈ ਆ ਫੜ ਕੇ?
ਦੇਖੋ, ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨਾਲ ਹਾਂ, ਮੈਂ ਪੰਜਾਬ ਨਾਲ ਹਾਂ, ਮੈਂ ਕਿਸਾਨਾਂ ਨਾਲ ਹਾਂ। ਮੋਦੀ ਨੂੰ ਰੋਜ਼ ਤਾਨੇ ਮਾਰਦੇ ਨੇ ਖੜ ਕੇ ਸਟੇਜ ਤੋਂ। ਇੱਧਰ ਵੀ ਕਿਹਾ ਜਾ ਰਿਹਾ ਕਿ ਸਾਨੂੰ ਜਿਹੜੇ ਆਪਣਾ ਅਸੀਂ ਐਂਬੂਲੈਂਸਾਂ ਖੜਾ ਰੱਖੀਆਂ ਸਟੇਜ। ਬਾਈ ਚੁੱਪ ਕਰ ਜਾਂਦਾ ਵੀਰੇ, ਚੁੱਪ ਕਰ ਜਾਂਦਾ ਵੀਰੇ, ਚੁੱਪ। ਇੱਕ ਮਿੰਟ ਵੀਰੇ ਖੜ ਜਾ, ਮੈਨੂੰ ਗੱਲ ਕਰੀ ਇਹਨਾਂ ਨਾਲ।
ਤਾਂ ਦੇਖ ਸਕਦੇ ਹੋ ਤੁਸੀਂ। ਹਾਂਜੀ,
ਆਪ ਸ਼ੀਸ਼ਾ ਸ਼ੀਸ਼ਾ ਨਾ ਚੜਾਓ ਜੀ, ਸ਼ੀਸ਼ਾ ਨਾ ਚੜਾਓ, ਦੀ ਬਾਂਹ ਆਈ ਵੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਪੰਜਾਬ ਦਾ ਕਿ ਅਸੀਂ ਐਂਬੂਲੈਂਸਾਂ ਖੜਾਤੀਆਂ, ਅਸੀਂ ਡਾਕਟਰ ਹਸਪਤਾਲਾਂ 'ਚ ਤਿਆਰ ਰੱਖੇ ਨੇ, ਸਾਰਾ ਇਲਾਜ ਜਿੰਨਾ ਉੱਥੇ ਫੱਟੜ ਹੋ ਰਹੇ ਨੇ ਸਾਡੇ ਮੁੰਡਿਆਂ ਦੇ, ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ, ਜੋ ਜ਼ਬਰ ਢਾਹ ਰਿਹਾ ਮੋਦੀ ਸਰਕਾਰ, ਉਹਦੇ ਖਿਲਾਫ ਕਹਿੰਦਾ ਮੈਂ ਪੰਜਾਬ ਨਾਲ ਖੜਾ। ਇੱਕ ਪਾਸੇ ਇਹ ਇਹ ਉਹਦਾ ਬਿਆਨ ਆ। ਦੂਜੇ ਪਾਸੇ ਪੁੱਛਣਾ ਚਾਹੁੰਦੇ ਆ, ਜਿਹੜੀ ਜੇਸੀਬੀ ਮਸ਼ੀਨ ਪੋਕਲੇਨ ਅੱਜ ਆ ਰਹੀ ਸੀ, ਪਹਿਲਾਂ ਦਿੜਬੇ ਘੇਰੀ ਗਈ, ਫਿਰ ਪੰਜ ਸੱਤ ਸੌ ਮੁਲਾਜ਼ਮ ਪੰਜਾਬ ਪੁਲਿਸ ਦਾ ਲੱਗਿਆ, ਪਾਤੜਾਂ ਦੇ ਵਿੱਚੋਂ ਮਸ਼ੀਨ ਖੋਹ ਕੇ ਲੈ ਗਿਆ। ਐਸਐਸਪੀ ਸੰਗਰੂਰ ਇੱਥੇ ਬੁਲਾ ਕੇ ਕਹਿ ਰਿਹਾ ਜਿਹੜਾ ਮਸ਼ੀਨਾਂ ਵਾਲਿਆਂ ਨੂੰ ਵੀ ਕੋਈ ਬੰਦੇ ਨੇ ਕਿਸੇ ਨੇ ਮਸ਼ੀਨ ਦਿੱਤੀ ਹੈ ਤਾਂ ਪੜ੍ਹਿਆ ਵਿਚਾਰ ਲਓ। ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਦਫਾ ਚੁਤਾਲੀ ਲਾਈ ਹੋਈ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ, ਕੋਈ ਵੀ ਬੰਦਾ ਉੱਥੇ ਟਰੈਕਟਰ ਟਰਾਲੀ ਨਹੀਂ ਵੜ ਸਕਦਾ। ਅਸੀਂ ਪੁੱਛਣਾ ਚਾਹੁੰਦੇ ਹਾਂ, ਪਾਤੜਾਂ ਹਰਿਆਣੇ 'ਚ ਹੈ ਕਿ ਮੋਹਾਲੀ ਹਰਿਆਣੇ 'ਚ ਹੈ? ਪਾਤੜਾਂ ਦੇ ਵਿੱਚ ਅੱਜ ਪੰਜ ਦਿਨ ਹੋ ਗਏ ਨੈੱਟ ਬੰਦ, ਇਹ ਕਿਹਦੇ ਹੁਕਮਾਂ ਦੇ ਉੱਤੇ ਨੈੱਟ ਬੰਦ ਹੋਇਆ? ਹਰਿਆਣਾ 'ਚ ਨੈੱਟ ਬੰਦ ਆ, ਹਰਿਆਣਾ ਸਰਕਾਰ ਨੇ ਕੀਤਾ, ਤੇ ਪੰਜਾਬ 'ਚ ਨੈੱਟ ਬੰਦ ਆ, ਕਈ ਜ਼ਿਲ੍ਹਿਆਂ 'ਚ ਬੰਦ ਆ, ਸ਼ਹਿਰਾਂ 'ਚ ਬੰਦ ਹੈ, ਤੇ ਉਹ ਕਿਹਦੇ ਹੁਕਮਾਂ ਤੇ ਬੰਦ ਹੈ? ਆ ਖੜਿਆ ਪਾਤੜਾਂ ਦੇ ਲੋਕ ਪੁੱਛ ਲਓ ਵੀ ਨੈੱਟ ਬੰਦ ਹੈ ਕਿ ਨਹੀਂ ਹੈ। ਇਸ ਕਰਕੇ ਜਿਹੜੀਆਂ ਇਹ ਨੀਤੀਆਂ ਹੈਗੀਆਂ ਨਾ, ਇਹ ਦੋਗਲੀਆਂ ਨੀਤੀਆਂ ਨੇ, ਉੱਤੋਂ ਹੋਰ ਵਿੱਚੋਂ ਹੋਰ। ਤੋਂ ਮਗਰਮੱਛ ਦੇ ਹੰਝੂ ਨੇ ਮੈਂ ਪੰਜਾਬ ਦੇ ਲੋਕਾਂ ਨਾਲ ਹੈ, ਅੰਦਰ ਸਾਰੀ ਜਿਹੜੀ ਗੱਲਬਾਤ ਆ ਉਹ ਮੋਦੀ ਦੇ ਨਾਲ ਜਾਂ ਅਮਿਤ ਸ਼ਾਹ ਨਾਲ ਚੱਲ ਰਹੀ ਹੈ। ਉਧਰੋਂ ਸੈਟਿੰਗ ਆ ਵੀ ਮੈਂ ਅੰਦੋਲਨ ਇਧਰੋਂ ਇਧਰੋਂ ਅੰਦੋਲਨ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨੇ ਨਾ। ਅਗਲਿਆਂ ਨੇ ਕੰਧਾਂ ਕੱਢਤੀਆਂ, ਅਗਲੇ ਨੇ ਕੰਧਾਂ ਕੱਢਤੀਆਂ, ਨਿਕਲ ਨਹੀਂ ਦੇ ਰਹੇ ਅੱਗੇ।
ਤਾਂ ਸੰਗਰੂਰ ਪੁਲਿਸ ਲੈ ਕੇ ਗਈ ਆ ਫੜ ਕੇ ਇਹ
ਪਾਤੜਾਂ ਦੇ ਵਿੱਚੋਂ ਪੰਜਾਬ ਪੁਲਿਸ ਦਾ ਪੰਜ ਸੱਤ ਸੌ ਮੁਲਾਜ਼ਮ ਨਾਲੇ ਮੁੰਡਿਆਂ ਨੂੰ ਗਾਲਾਂ ਕੱਢੀਆਂ ਨੇ, ਧੱਕੇ ਮਾਰੇ, ਮਸ਼ੀਨ ਖੋਹ ਕੇ ਲੈ ਗਏ। ਇਹ ਹੁਣ ਹੁਣ ਇਹ ਦੱਸੇ ਨਾ, ਇਹ ਮੁੱਖ ਮੰਤਰੀ ਜਵਾਬ ਦੇਵੇ।
ਤਾਂ ਉੱਥੇ ਚੱਲੇ ਹੁਣ ਤੁਸੀਂ ਉਹਨਾਂ ਕੋਲ।
ਇੱਕ ਪਾਸੇ ਮੀਟਿੰਗ ਦੇ ਵਿੱਚ ਬਹਿੰਦਾ, ਕੇਂਦਰੀ ਮੰਤਰੀ ਆਉਂਦੇ ਨੇ, ਵਿਚਾਲੇ ਮੁੱਖ ਮੰਤਰੀ ਬੈਠਾ, ਕਿਸਾਨ ਆਗੂ ਬੈਠੇ ਆ, ਕਹਿੰਦਾ ਮੈਂ ਪੰਜਾਬ ਨਾਲ ਹੈ। ਦੂਜੇ ਪਾਸੇ ਪੰਜਾਬ ਦੇ ਲੋਕਾਂ ਦੀਆਂ ਨੈੱਟ ਬੰਦ ਕਰ ਰੱਖੇ ਨੇ, ਚੁਤਾਲੀ ਲਾ ਰੱਖੀ ਹੈ ਦਫਾ, ਅੱਛਾ ਫਿਰ ਮਸ਼ੀਨਾਂ ਖੋਹੀ ਜਾਂਦੇ ਨੇ। ਐਸ ਕੀ ਐਸਐਸਪੀ ਕੀ ਭਗਵੰਤ ਸਿੰਘ ਮਾਨ ਨੂੰ ਨਹੀਂ ਪਤਾ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸੰਗਰੂਰ ਜਿਹੜਾ ਐਸਐਸਪੀ ਮਸ਼ੀਨ ਖੋਹ ਕੇ ਲੈ ਗਿਆ, ਇੱਕ ਮੁੱਖ ਮੰਤਰੀ ਦੇ ਬਿਨਾਂ ਹੀ ਖੋਏ, ਮਤਲਬ ਉਹਦੇ ਧਿਆਨ ਤੋਂ ਬਿਨਾਂ ਹੀ ਖੋਹ ਕੇ ਲੈ ਗਿਆ। ਸੋ ਇਹ ਜਿਹੜੀਆਂ ਹੋ ਰਹੀਆਂ, ਇਹ ਪੰਜਾਬ ਦੇ ਲੋਕਾਂ ਨੇ ਜਵਾਬ ਲੈਣੇ ਆ। ਹਾਲੇ ਵੀ ਸਮਝੋ ਪੰਜਾਬ ਦੇ ਲੋਕੋ, ਤੁਹਾਡੇ ਨਾਲ ਕੋਈ ਨਹੀਂ ਇੱਥੇ, ਇਹ ਸਾਰੇ ਦਿੱਲੀ ਨਾਲ ਹੀ ਹੁੰਦੇ ਨੇ। ਇਸ ਕਰਕੇ ਇਹ ਮੈਂ ਭਗਵੰਤ ਨੂੰ ਕਹਿੰਦਾ, ਭਗਵੰਤ ਸਿਆਂ ਸਟਾਲਿਨ ਬਣ, ਉਹ ਤਾਮਿਲਨਾਡੂ ਵਾਲਾ ਮੁੱਖ ਮੰਤਰੀ ਸਟਾਲਿਨ ਆਪਣੇ ਲੋਕਾਂ ਨਾਲ ਖੜਦਾ, ਆਪਣੀ ਧਰਤੀ ਆਪਣੇ ਸੂਬੇ ਨਾਲ ਖੜਦਾ ਬਣ। ਮਮਤਾ ਬਨਰਜੀ ਆਪਣੇ ਸੂਬੇ ਨਾਲ ਖੜਦੀ ਹੈ। ਯਾਰ ਕਿਤੇ ਤਾਂ ਵਫਾ ਦਿਖਾ ਦਿਓ ਯਾਰ।
ਇਹ ਲੋਕ ਸਮਝਦੇ ਨੇ ਬਾਈ, ਤੁਹਾਡੇ ਦੋਗਲੇ ਚਿਹਰੇ ਲੋਕ ਸਮਝਦੇ ਨੇ ਬਾਈ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੱਖਾ ਸਿਧਾਣਾ ਤੇ ਬਲਦੇਵ ਸਿੰਘ ਸਿਰਸਾ ਜਾ ਰਹੇ ਨੇ ਜਿਹੜੀ ਮਸ਼ੀਨ ਹੈ ਉਹਨੂੰ ਛਡਵਾਉਣ ਦੇ ਲਈ। ਤਾਂ ਪੁਲਿਸ ਪਾਤੜਾਂ ਦੀ ਪੁਲਿਸ ਹੈ ਕਹਿੰਦੀ, ਜਿਹੜੀ ਪਾਤੜਾਂ ਦੀ ਪੁਲਿਸ ਹੈ ਜਿਹੜੀ ਉਹ ਲੈ ਕੇ ਗਈ ਹੈ ਹਾਈਡਰਾ ਮਸ਼ੀਨ ਨੂੰ। ਤਾਂ ਦੇਖ ਸਕਦੇ ਹੋ ਤੁਸੀਂ ਇਸ ਗੱਡੀ ਦੇ ਵਿੱਚ ਲੱਖਾ ਸਿਧਾਣਾ ਤੇ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਨੇ ਜਿਹੜੇ ਉਹ ਜਾ ਰਹੇ ਨੇ ਪੁਲਿਸ ਵਾਲਿਆਂ ਨਾਲ ਗੱਲਬਾਤ ਕਰਨ। ਜਿਹੜੀ ਮਸ਼ੀਨ ਹੈ ਉਹ ਕਹਿੰਦੇ, ਜਿਵੇਂ ਲੱਖੇ ਸਿਧਾਣੇ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਮਸ਼ੀਨ ਜਿਹੜਾ ਵੀ ਦਊਗਾ ਤਾਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਊਗੀ, ਜਿਵੇਂ ਲੱਖਾ ਸਿਧਾਣਾ ਕਹਿ ਰਹੇ ਨੇ। ਤਾਂ ਕਿਤੇ ਨਾ ਕਿਤੇ ਪਾਤੜਾਂ ਦੇ ਵਿੱਚ ਉਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਜਿਵੇਂ ਖਨੌਰੀ ਦੇ ਵਿੱਚ ਕਿਸਾਨਾਂ ਨੇ ਜਿਹੜਾ ਧਰਨਾ ਹੈ ਉਹ ਲਾਇਆ ਹੋਇਆ। ਤਸਵੀਰਾਂ ਚਾਰੇ ਪਾਸੇ ਮੈਂ ਕਹੂੰਗਾ ਇੱਕ ਵਾਰ ਦਿਖਾ ਦਿਓ ਵਤਨ, ਚਾਰੋਂ ਪਾਸੇ ਦੇਖ ਸਕਦੇ ਹੋ ਕਿਸਾਨ ਹੀ ਕਿਸਾਨ ਨੇ ਜਿਹੜੇ, ਚਾਰੋਂ ਪਾਸਿਓਂ ਰੋਡ ਹੈ ਜਿਹੜਾ ਉਹ ਬਲੌਕ ਕੀਤਾ ਹੋਇਆ। ਤਸਵੀਰਾਂ ਤੁਹਾਨੂੰ ਲਗਾਤਾਰ ਪਾਤੜਾਂ ਤੋਂ ਦਿਖਾ ਰਹੇ ਹਾਂ। ਪਾਸਿਓਂ ਜਾਮ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ, ਇਹ ਰੋਡ ਬਿਲਕੁਲ ਜਾਮ ਕਰ ਦਿੱਤਾ ਗਿਆ। ਟਰੈਕਟਰ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ ਇੱਥੇ ਚਾਰੇ ਪਾਸੇ, ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਇੱਧਰ ਦਿਖਾ ਦਿਓ ਤਾਂ ਚਾਰੋਂ ਪਾਸੇ ਇਸੇ ਤਰੀਕੇ ਦੇ ਨਾਲ ਟਰਾਲੀਆਂ ਨੇ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ। ਚਾਰੋਂ ਪਾਸਿਓਂ ਇਹ ਰੋਡ ਹੈ ਜਿਹੜਾ ਬਿਲਕੁਲ ਜਾਮ ਹੋ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਪਾਤੜਾਂ ਤੋਂ। ਤਾਂ ਬਾਈ ਜੀ, ਇਹ ਰੋਡ ਜਾਮ ਹੋਇਆ, ਤਾਂ ਜਾਮ ਕਰਨ ਦਾ ਕਾਰਨ ਕੀ ਹੈ?
ਬਈ ਜਿਹੜੀ ਉਹ ਪੋਪਲਾਈਨ ਮਸ਼ੀਨ ਹੁੰਦੀ ਆ ਨਾ, ਉਹ ਟਰੈਕਟਰ ਤੇ ਯਾਨੀ ਕਿ ਟਰਾਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਉਹ ਪੁਲਿਸ ਨੇ ਇੱਥੇ ਆ ਕੇ ਯਾਨੀ ਕਿ ਉਹ ਲੈ ਗਏ ਪੁਲਿਸ ਵਾਲੇ।
ਅੱਛਾ, ਤਾਂ ਉੱਥੇ ਮੋਰਚੇ ਤੇ ਲਈ ਆ ਰਹੇ ਸੀ?
ਬਈ ਉਹ ਹਾਂ, ਉੱਥੇ ਲੈ ਕੇ ਜਾ ਰਹੇ ਸੀਗੇ ਵੀ ਉੱਥੋਂ ਉਹ ਰੋਕਤੀ ਲਿਜਾਣ ਤੋਂ, ਤਾਂ ਫਿਰ ਇੱਥੇ ਉਹਨੂੰ ਵੀ ਵਾਪਸ ਲਿਆਉਣ ਲਈ ਇਹ ਧਰਨਾ ਲਾਇਆ ਜਾ ਰਿਹਾ ਹੈਗਾ।
ਅੱਛਾ, ਅੱਛਾ ਅੱਛਾ ਅੱਛਾ, ਸਹੀ ਹੈ। ਤਾਂ ਮਸ਼ੀਨ ਹੈ ਜਿਹੜੀ ਉਹ ਕਿਸਾਨਾਂ ਦੀ ਲੈ ਗਈ ਪੁਲਿਸ ਕਹਿੰਦੇ, ਉਹਦੇ ਕਰਕੇ ਇਹ ਰੋਡ ਹੈ ਜਿਹੜਾ ਜਾਮ ਕੀਤਾ ਗਿਆ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਬੈਠੇ ਹੋਏ ਨੇ ਚਾਰੋਂ ਪਾਸੇ। ਮੈਂ ਕਹੂੰਗਾ ਵਤਨ ਇੱਧਰਲੇ ਪਾਸੇ ਦਿਖਾ ਦਿਓ, ਚਾਰੋਂ ਪਾਸੇ ਰੋਡ ਹੈ ਜਿਹੜਾ ਬਿਲਕੁਲ ਬਲੌਕ ਕਰ ਦਿੱਤਾ ਗਿਆ। ਇੱਧਰਲੇ ਪਾਸੇ ਨੂੰ ਜਿੱਧਰ ਤੁਸੀਂ ਦੇਖ ਸਕਦੇ ਹੋ ਪਟਿਆਲੇ ਨੂੰ ਰੋਡ ਜਾਂਦਾ ਹੈ ਤੇ ਇਹ ਵੀ ਜਾਮ ਹੈ ਇੱਧਰਲੇ ਪਾਸਿਓਂ। ਤਾਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਖਨੌਰੀ ਜਿਹੜਾ ਮੋਰਚਾ ਲੱਗਿਆ ਹੋਇਆ ਕਿਸਾਨਾਂ ਦਾ, ਉੱਥੋਂ ਇੱਥੇ ਪਹੁੰਚ ਚੁੱਕੇ ਨੇ, ਕਿਉਂਕਿ ਪੁਲਿਸ ਕਹਿੰਦੇ ਜਿਹੜੀ ਹਾਈਡਰਾ ਮਸ਼ੀਨ ਸੀਗੀ ਉਹ ਲੈ ਕੇ ਚਲੀ ਗਈ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਇਹ ਰੋਡ ਆ ਜਿਹੜਾ ਬਿਲਕੁਲ ਜਾਮ ਕਰ ਦਿੱਤਾ ਗਿਆ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਕਿਸਾਨ ਜਥੇਬੰਦੀ ਦੀ ਗੱਡੀ ਵੀ ਖੜੀ ਹੈ। ਤਾਂ ਬਲਦੇਵ ਸਿੰਘ ਸਿਰਸਾ ਨੇ ਜਿਹੜੇ ਉਹ ਵੀ ਇਸ ਮੌਕੇ ਤੇ ਪਹੁੰਚੇ ਨੇ ਇੱਥੇ, ਲੱਖਾ ਸਿਧਾਣਾ ਵੀ ਇੱਥੇ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਪਾਤੜਾਂ ਰੋਡ ਤੋਂ ਇਹ ਰੋਡ ਹੈ ਜਿਹੜਾ ਜਾਮ ਕਰ ਦਿੱਤਾ ਗਿਆ। ਬਲਦੇਵ ਸਿੰਘ ਸਿਰਸਾ ਇੱਥੇ ਪਹੁੰਚੇ ਨੇ। ਤਾਂ ਸਿਰਸਾ ਸਾਹਿਬ, ਇਹ ਰੋਡ ਆ ਜਿਹੜਾ ਜਾਮ ਕੀਤਾ ਗਿਆ, ਤਾਂ ਕਾਰਨ ਕੀ ਹੈ?
ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਿਰਸਾ ਸਾਹਿਬ ਦੇ ਨਾਲ। ਤਾਂ ਰੋਡ ਜਾਮ ਕਰ ਦਿੱਤਾ ਗਿਆ। ਤਾਂ ਸਿਰਸਾ ਸਾਹਿਬ, ਇਹ ਰੋਡ ਜਾਮ ਕੀਤਾ ਗਿਆ, ਕਾਰਨ ਕੀ ਹੈ?
ਦੇਖੋ, ਪੰਜਾਬ ਸਰਕਾਰ ਵੀ ਜਿਹੜੀ ਆ ਉਹ ਕੇਂਦਰ ਦੇ ਇਸ਼ਾਰੇ ਤੇ ਚੱਲ ਰਹੀ ਆ। ਸਾਡੇ ਬੱਚੇ ਜਿਹੜੇ ਸੀ ਉਹ ਮਸ਼ੀਨ ਲੈ ਕੇ ਆ ਰਹੇ ਸੀ ਤੇ ਉਹ ਇੱਥੇ ਉਹਨਾਂ ਨੇ ਪੁਲਿਸ ਨੇ ਜਿਹੜੀ ਆ ਜ਼ਬਰਦਸਤੀ ਲੈ ਲਈ ਆ ਤੇ ਮੁੰਡਿਆਂ ਨੇ ਨਾਲ ਮਿਸਬਿਹੇਵ ਕੀਤਾ, ਜਿਸ ਕਰਕੇ ਇਹ ਸਾਰਾ ਮੁੰਡੇ ਨੌਜਵਾਨ ਨੇ, ਇਹਨਾਂ ਨੌਜਵਾਨਾਂ ਨੂੰ ਅਸੀਂ ਕੰਟਰੋਲ ਕਰ ਰਹੇ ਹਾਂ। ਤੇ ਹੁਣ ਸਰਕਾਰ ਜਾਂ ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖੇ।
ਸਹੀ ਹੈ। ਤਾਂ ਤਾਂ ਲੱਖੇ ਬਾਈ, ਕੀ ਕਹਿਣਾ ਚਾਹੋਗੇ, ਇੱਥੇ ਜਿਹੜੇ ਹਾਈਡਰਾ ਮਸ਼ੀਨ ਜਿਹੜੀ ਲਿਆਂਦੀ ਜਾ ਰਹੀ ਸੀ, ਕਹਿੰਦੇ ਪੁਲਿਸ ਲੈ ਗਈ ਆ ਫੜ ਕੇ?
ਦੇਖੋ, ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨਾਲ ਹਾਂ, ਮੈਂ ਪੰਜਾਬ ਨਾਲ ਹਾਂ, ਮੈਂ ਕਿਸਾਨਾਂ ਨਾਲ ਹਾਂ। ਮੋਦੀ ਨੂੰ ਰੋਜ਼ ਤਾਨੇ ਮਾਰਦੇ ਨੇ ਖੜ ਕੇ ਸਟੇਜ ਤੋਂ। ਇੱਧਰ ਵੀ ਕਿਹਾ ਜਾ ਰਿਹਾ ਕਿ ਸਾਨੂੰ ਜਿਹੜੇ ਆਪਣਾ ਅਸੀਂ ਐਂਬੂਲੈਂਸਾਂ ਖੜਾ ਰੱਖੀਆਂ ਸਟੇਜ। ਬਾਈ ਚੁੱਪ ਕਰ ਜਾਣਾ ਵੀਰੇ, ਚੁੱਪ ਕਰ ਜਾਣਾ ਵੀਰੇ, ਚੁੱਪ। ਇੱਕ ਮਿੰਟ ਵੀਰੇ ਖੜ ਦੇ, ਮੈਨੂੰ ਗੱਲ ਕਰੀ ਇਹਨਾਂ ਨਾਲ।
ਤਾਂ ਦੇਖ ਸਕਦੇ ਹੋ ਤੁਸੀਂ। ਹਾਂਜੀ,
ਆਪ ਸ਼ੀਸ਼ਾ ਸ਼ੀਸ਼ਾ ਨਾ ਚੜਾਓ ਜੀ, ਸ਼ੀਸ਼ਾ ਨਾ ਚੜਾਓ, ਦੀ ਬਾਂਹ ਆਈ ਵੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਪੰਜਾਬ ਦਾ ਕਿ ਅਸੀਂ ਐਂਬੂਲੈਂਸਾਂ ਖੜਾਤੀਆਂ, ਅਸੀਂ ਡਾਕਟਰ ਹਸਪਤਾਲਾਂ 'ਚ ਤਿਆਰ ਰੱਖੇ ਨੇ, ਸਾਰਾ ਇਲਾਜ ਜਿੰਨਾ ਉੱਥੇ ਫੱਟੜ ਹੋ ਰਹੇ ਨੇ ਸਾਡੇ ਮੁੰਡਿਆਂ ਦੇ, ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ, ਜੋ ਜ਼ਬਰ ਢਾਹ ਰਿਹਾ ਮੋਦੀ ਸਰਕਾਰ, ਉਹਦੇ ਖਿਲਾਫ ਕਹਿੰਦਾ ਮੈਂ ਪੰਜਾਬ ਨਾਲ ਖੜਾ। ਇੱਕ ਪਾਸੇ ਇਹ ਇਹ ਉਹਦਾ ਬਿਆਨ ਆ। ਦੂਜੇ ਪਾਸੇ ਪੁੱਛਣਾ ਚਾਹੁੰਦੇ ਆ, ਜਿਹੜੀ ਜੇਸੀਬੀ ਮਸ਼ੀਨ ਪੋਕਲੈਨ ਅੱਜ ਆ ਰਹੀ ਸੀ, ਪਹਿਲਾਂ ਦਿੜਬੇ ਘੇਰੀ ਗਈ, ਫਿਰ ਪੰਜ ਸੱਤ ਸੌ ਮੁਲਾਜ਼ਮ ਪੰਜਾਬ ਪੁਲਿਸ ਦਾ ਲੱਗਿਆ, ਪਾਤੜਾਂ ਦੇ ਵਿੱਚੋਂ ਮਸ਼ੀਨ ਖੋਹ ਕੇ ਲੈ ਗਿਆ। ਐਸਐਸਪੀ ਸੰਗਰੂਰ ਇੱਥੇ ਬੁਲਾ ਕੇ ਕਹਿ ਰਿਹਾ ਜਿਹੜਾ ਮਸ਼ੀਨਾਂ ਵਾਲਿਆਂ ਨੂੰ ਵੀ ਕੋਈ ਬੰਦੇ ਨੇ ਕਿਸੇ ਨੇ ਮਸ਼ੀਨ ਦਿੱਤੀ ਹੈ ਤਾਂ ਪੜ੍ਹਿਆ ਵਿਚਾਰ ਲਓ। ਇਹ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਦਫਾ ਚੁਤਾਲੀ ਲਾਈ ਹੋਈ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ, ਕੋਈ ਵੀ ਬੰਦਾ ਉੱਥੇ ਟਰੈਕਟਰ ਟਰਾਲੀ ਨਹੀਂ ਵੜ ਸਕਦਾ। ਅਸੀਂ ਪੁੱਛਣਾ ਚਾਹੁੰਦੇ ਹਾਂ, ਪਾਤੜਾਂ ਹਰਿਆਣੇ 'ਚ ਹੈ ਕਿ ਮੋਹਾਲੀ ਹਰਿਆਣੇ 'ਚ ਹੈ? ਪਾਤੜਾਂ ਦੇ ਵਿੱਚ ਅੱਜ ਪੰਜ ਦਿਨ ਹੋ ਗਏ ਨੈੱਟ ਬੰਦ, ਇਹ ਕਿਹਦੇ ਹੁਕਮਾਂ ਦੇ ਉੱਤੇ ਨੈੱਟ ਬੰਦ ਹੋਇਆ? ਹਰਿਆਣਾ 'ਚ ਨੈੱਟ ਬੰਦ ਆ, ਹਰਿਆਣਾ ਸਰਕਾਰ ਨੇ ਕੀਤਾ, ਤੇ ਪੰਜਾਬ 'ਚ ਨੈੱਟ ਬੰਦ ਆ, ਕਈ ਜ਼ਿਲ੍ਹਿਆਂ 'ਚ ਬੰਦ ਆ, ਸ਼ਹਿਰਾਂ 'ਚ ਬੰਦ ਹੈ, ਤੇ ਉਹ ਕਿਹਦੇ ਹੁਕਮਾਂ ਤੇ ਬੰਦ ਹੈ? ਆ ਖੜਿਆ ਪਾਤੜਾਂ ਦੇ ਲੋਕ ਪੁੱਛ ਲਓ ਵੀ ਨੈੱਟ ਬੰਦ ਹੈ ਕਿ ਨਹੀਂ ਹੈ। ਇਸ ਕਰਕੇ ਜਿਹੜੀਆਂ ਇਹ ਨੀਤੀਆਂ ਹੈਗੀਆਂ ਨਾ, ਇਹ ਦੋਗਲੀਆਂ ਨੀਤੀਆਂ ਨੇ, ਉੱਤੋਂ ਹੋਰ ਵਿੱਚੋਂ ਹੋਰ। ਤੋਂ ਮਗਰਮੱਛ ਦੇ ਹੰਝੂ ਨੇ ਮੈਂ ਪੰਜਾਬ ਦੇ ਲੋਕਾਂ ਨਾਲ ਹੈ, ਅੰਦਰ ਸਾਰੀ ਜਿਹੜੀ ਗੱਲਬਾਤ ਆ ਉਹ ਮੋਦੀ ਦੇ ਨਾਲ ਜਾਂ ਅਮਿਤ ਸ਼ਾਹ ਨਾਲ ਚੱਲ ਰਹੀ ਹੈ। ਉਧਰੋਂ ਸੈਟਿੰਗ ਆ ਵੀ ਮੈਂ ਅੰਦੋਲਨ ਇਧਰੋਂ ਇਧਰੋਂ ਅੰਦੋਲਨ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨੇ ਨਾ। ਅਗਲਿਆਂ ਨੇ ਕੰਧਾਂ ਕੱਢਤੀਆਂ, ਅਗਲੇ ਨੇ ਕੰਧਾਂ ਕੱਢਤੀਆਂ, ਨਿਕਲ ਨਹੀਂ ਦੇ ਰਹੇ ਅੱਗੇ
ਤਾਂ ਸੰਗਰੂਰ ਪੁਲਿਸ ਲੈ ਕੇ ਗਈ ਆ ਫੜ ਕੇ ਇਹ।
ਪਾਤੜਾਂ ਦੇ।